ਪਾਤੜਾਂ ਸਬ ਡਿਵੀਜ਼ਨ ਅਧੀਨ ਆਉਣ ਵਾਲੇ ਜਿਹੜੇ ਕਿ ਘੱਗਰ ਮਾਰੂ ਏਰੀਏ ਦੇ ਵਿੱਚ ਕਾਫੀ ਜ਼ਿਆਦਾ ਸਮੱਸਿਆ ਬਣੀ ਹੋਈ ਆ, ਉੱਥੇ ਹੀ ਸ੍ਰੋਮਣੀ ਅਕਾਲੀ ਦਲ ਦੇ ਜਿਹੜੇ ਕਿ ਪ੍ਰਧਾਨ ਨੇ ਸੁਖਬੀਰ ਸਿੰਘ ਬਾਦਲ, ਉਹਨਾਂ ਵੱਲੋਂ ਵੀ ਕਾਫੀ ਵੱਡੀ ਦਰਿਆਦਿਲੀ ਦਿਖਾਈ ਗਈ ਹੈ ਔਰ ਜਿਹੜਾ ਪਾਤੜਾਂ ਤੋਂ ਇੱਕ ਅੱਜ ਡੀਜ਼ਲ ਭਰ ਕੇ ਜਾ ਰਿਹਾ ਹੈ, ਕਾਫੀ ਵੱਡੇ ਵੱਡੇ ਟੈਂਕ ਨੇ, ਟਰਾਲੀਆਂ ਟਰੈਕਟਰਾਂ ਦੇ ਪਿੱਛੇ ਲਾਏ ਹੋਏ ਜਿਹੜੇ ਟੈਂਕ ਨੇ, ਟੈਂਕਾਂ ਦੇ ਵਿੱਚ ਡੀਜ਼ਲ ਭਰ ਕੇ ਜਾ ਰਿਹਾ ਹੈ। ਉਹ ਜਿਹੜਾ ਘੱਗਰ ਦਰਿਆ ਦੇ ਉੱਤੇ ਬੰਨ੍ਹ ਲਾਉਣ ਵਾਸਤੇ, ਕਿਉਂਕਿ ਕਈ ਸਮੱਸਿਆਵਾਂ ਆਉਂਦੀਆਂ ਹੈ ਕਿਸਾਨਾਂ ਨੂੰ, ਬਹੁਤ ਜ਼ਿਆਦਾ ਵੱਡੀ ਸਮੱਸਿਆ ਹੈ। ਹਜ਼ਾਰਾਂ ਏਕੜ ਜਿਹੜੀ ਫਸਲ ਹੈ ਉੱਥੇ ਬੀਜੀ ਹੋਈ, ਉਹ ਤਬਾਹ ਹੋ ਸਕਦੀ ਹੈ। ਹਰੀ ਭਰੀ ਜਿਹੜੀ ਫਸਲ ਹੈ ਉਹ ਤਬਾਹ ਹੋ ਸਕਦੀ ਹੈ। ਉਹਨੂੰ ਪਾਣੀ ਦੀ ਮਾਰ ਤੋਂ ਰੋਕਣ ਵਾਸਤੇ ਜਿੱਥੇ ਕਿਸਾਨਾਂ ਵੱਲੋਂ ਮਿੱਟੀ ਪਾਈ ਜਾ ਰਹੀ ਹੈ ਬੰਨ੍ਹ ਦੇ ਉੱਤੇ ਚਾਰ ਚੁਫੇਰੇ, ਉੱਥੇ ਹੀ ਸੁਖਬੀਰ ਸਿੰਘ ਬਾਦਲ ਨੇ ਇੱਕ ਵੱਡੀ ਦਰਿਆਦਿਲੀ ਦਿਖਾਈ ਹੈ ਕਿ ਕਿਸਾਨਾਂ ਦੇ ਮੋਢੇ ਨਾਲ ਮੋਢਾ ਜੋੜਨ ਦੀ। ਉਹਨਾਂ ਵੱਲੋਂ 9000 ਲੀਟਰ ਤੇਲ ਜਿਹੜਾ ਦਿੱਤਾ ਗਿਆ ਹੈ, ਉਸ ਦੇ ਜਿਹੜੇ ਇਸ ਵਕਤ ਟੈਂਕਰ ਭਰ ਭਰ ਕੇ ਜਾ ਰਹੇ ਨੇ, ਉਹਨਾਂ ਦਾ ਅਸੀਂ ਦ੍ਰਿਸ਼ ਦਿਖਾਵਾਂਗੇ ਔਰ ਤੁਹਾਨੂੰ ਇਹ ਵੀ ਦਿਖਾਵਾਂਗੇ ਕਿਸ ਤਰ੍ਹਾਂ ਜਿਹੜੇ ਕਿ ਸ੍ਰੋਮਣੀ ਅਕਾਲੀ ਦਲ ਦੇ ਨਾਲ ਜੁੜੇ ਹੋਏ ਲੋਕਾਂ ਦੇ ਕਿਸ ਤਰ੍ਹਾਂ ਮਨਾਂ ਦੇ ਵਿੱਚ ਭਾਵਨਾਵਾਂ ਨੇ ਔਰ ਜਿਹੜੇ ਕਿ ਜ਼ਿਲ੍ਹਾ ਪ੍ਰਧਾਨ ਨੇ ਜਗਮੀਤ ਸਿੰਘ ਹਰਿਆਊ, ਉਹਨਾਂ ਵੱਲੋਂ ਵੀ ਇਸ ਵਕਤ ਵੱਡੀ ਗਿਣਤੀ ਦੇ ਵਿੱਚ ਜਿਹੜੇ ਸ੍ਰੋਮਣੀ ਅਕਾਲੀ ਦਲ ਦੇ ਲੀਡਰ ਵੀ ਸਾਹਿਬਾਨ ਵੀ ਨੇ ਔਰ ਜਿਹੜੇ ਕਿ ਆਗੂ ਵੀ ਨੇ, ਸ੍ਰੋਮਣੀ ਅਕਾਲੀ ਦਲ ਦੇ ਵਰਕਰ ਵੀ ਨੇ, ਉਹ ਇੱਕ ਇਸ ਵਕਤ ਜਿਹੜੇ ਕਿ ਦਰਿਆ ਦਿਲੀ ਦਿਖਾਉਂਦੇ ਨਜ਼ਰ ਆਉਣਗੇ ਤੁਹਾਨੂੰ। ਅਸੀਂ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਇਹਨਾਂ ਨਾਲ, ਪਰ ਇਸ ਵਕਤ ਜਿਹੜਾ ਪਾਤੜਾਂ ਤੋਂ ਡੀਜ਼ਲ ਦੇ ਭਰੇ ਵੱਡੇ ਵੱਡੇ ਟੈਂਕ ਇੱਥੋਂ ਪਹੁੰਚਾਉਣ ਦੀ ਸ਼ੁਰੂਆਤ ਕੀਤੀ ਗਈ ਹੈ। ਅਸੀਂ ਇਸ ਵਕਤ ਜਿਹੜੇ ਕਿ ਪਾਤੜਾਂ ਦੇ ਵਿੱਚ ਪੈਟਰੋਲ ਪੰਪ ਦੇ ਉੱਤੇ ਖੜ੍ਹੇ ਆ, ਜਿੱਥੋਂ ਕਿ ਕੱਲ੍ਹ ਸੁਖਬੀਰ ਸਿੰਘ ਬਾਦਲ ਵੱਲੋਂ ਜਿਹੜੇ ਕਿ ਸ੍ਰੋਮਣੀ ਅਕਾਲੀ ਦਲ ਦੇ ਜਿਹੜੇ ਪ੍ਰਧਾਨ ਨੇ, ਪੰਜਾਬ ਪ੍ਰਧਾਨ ਨੇ, ਉਹਨਾਂ ਦਾ ਜਿਹੜਾ ਕਿ ਐਲਾਨ ਕੀਤਾ ਗਿਆ ਸੀ ਕਿ 9000 ਲੀਟਰ ਇੱਥੋਂ ਤੇਲ ਜਿਹੜਾ ਬੰਨ੍ਹਣ ਵਾਸਤੇ, ਘੱਗਰ ਦਾ ਬੰਨ੍ਹ ਬੰਨ੍ਹਣ ਵਾਸਤੇ ਇੱਥੋਂ ਭੇਜਿਆ ਜਾਊਗਾ। ਉਹ ਵੱਡੀ ਤਾਦਾਦ ਦੇ ਵਿੱਚ ਅਸੀਂ ਇੱਥੋਂ ਦੇਖ ਰਹੇ ਹਾਂ ਕਿਸ ਤਰ੍ਹਾਂ ਟੈਂਕਰ ਭਰੇ ਹੋਏ ਨੇ ਔਰ ਜਿਹੜੇ ਤੇਲ ਦੇ ਇੱਥੋਂ ਭਰ ਭਰ ਕੇ ਜਾ ਰਹੇ ਨੇ, ਉੱਥੇ 9000 ਲੀਟਰ ਤੇਲ ਪਹੁੰਚੇਗਾ ਔਰ ਇਲਾਕੇ ਦੇ ਜਿਹੜੇ ਸ਼ੁਤਰਾਣੇ ਹਲਕੇ ਦੇ ਕਾਫੀ ਪਿੰਡਾਂ ਦੇ ਪਿੰਡ ਜਿਹੜੇ ਕਿ ਫਸਲ ਹੈ ਤਬਾਹ ਹੋਣ ਤੋਂ ਬਚ ਜਾਊਗੀ। ਅਸੀਂ ਗੱਲ ਕਰਾਂਗੇ ਜਿਹੜਾ ਕਿ ਇੱਥੇ ਜ਼ਿਲ੍ਹਾ ਇੰਚਾਰਜ ਸ੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੇ ਜਿਹੜੇ ਜਗਮੀਤ ਸਿੰਘ ਹਰਿਆਊ, ਉਹਨਾਂ ਨਾਲ ਗੱਲ ਕਰਾਂਗੇ ਕਿਸ ਤਰ੍ਹਾਂ ਦੇ ਇਸ ਵਕਤ ਦੇ ਜਿਹੜੇ ਉਹਨਾਂ ਦੀ ਤਿਆਰੀ ਕੀਤੀ ਗਈ ਆ ਔਰ ਜਿਹੜੇ ਵੱਡੀ ਗਿਣਤੀ ਇੱਥੋਂ ਟੈਂਕਰ ਵੀ ਕਾਫੀ ਪਹੁੰਚ ਰਹੇ ਨੇ ਉੱਥੇ ਜਿਹੜੇ, ਔਰ ਕਿਸਾਨਾਂ ਦੀ ਮਦਦ ਕਰਨ ਵਾਸਤੇ ਵੱਡਾ ਇੱਕ ਹੱਥ ਉਹਨਾਂ ਨਾਲ ਮਿਲਾਇਆ ਹੈ। ਹਾਂਜੀ ਪ੍ਰਧਾਨ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਪ੍ਰਧਾਨ ਜੀ, ਕਿਸ ਤਰ੍ਹਾਂ ਜਿਹੜੇ ਅੱਜ ਇੱਥੋਂ ਟੈਂਕਰ ਭਰ ਕੇ ਪੰਪ ਤੋਂ ਜਾ ਰਹੇ ਨੇ, ਜਿਹੜਾ ਕਿ ਐਲਾਨ ਕਰਨ ਸਾਰ ਨਾਲ ਦੀ ਨਾਲ ਸੁਖਬੀਰ ਬਾਦਲ ਦੇ ਕਿਸਾਨਾਂ ਦੀ ਬਾਂਹ ਨਾਲ ਬਾਂਹ ਜੋੜ ਕੇ ਔਰ ਜਿਹੜਾ ਹੱਥ ਮਿਲਾਇਆ ਹੈ, ਕਿਸ ਤਰ੍ਹਾਂ ਉਹਨਾਂ ਦਾ ਸਾਥ ਦੇਣ ਵਾਸਤੇ ਅੱਗੇ ਵਧੇ ਨੇ, ਇਹ ਤੇਲ ਕਿੰਨੇ ਕੁ ਇੱਥੋਂ ਟੈਂਕਰ ਪਹੁੰਚ ਰਹੇ ਨੇ?
ਦੇਖੋ, ਜਦੋਂ ਤੋਂ ਵੀ ਹੜ੍ਹ ਪੰਜਾਬ ਦੇ ਵਿੱਚ ਆਏ ਨੇ, ਸਰਦਾਰ ਸੁਖਬੀਰ ਸਿੰਘ ਬਾਦਲ ਉਸ ਦਿਨ ਤੋਂ ਲੈ ਕੇ ਲਗਾਤਾਰ ਸਵੇਰ ਸ਼ਾਮ ਦੇਰ ਰਾਤ ਤੱਕ ਵੱਧ ਤੋਂ ਵੱਧ ਸਮਾਂ ਕਿਸਾਨਾਂ ਦੇ ਵਿੱਚ ਜਾ ਰਹੇ ਨੇ, ਹੜ੍ਹ ਪੀੜਤਾਂ ਦੀ ਗੱਲ ਸੁਣ ਰਹੇ ਨੇ, ਨਾਲੋਂ ਨਾਲ ਗੱਲ ਨਹੀਂ ਸੁਣ ਰਹੇ, ਸਿਰਫ ਉਹਨਾਂ ਦੀਆਂ ਅੱਖਾਂ ਨਹੀਂ ਪੂੰਝ ਰਹੇ ਫੋਕੇ ਵਾਅਦਿਆਂ ਨਾਲ ਜਾਂ ਦਾਅਵਿਆਂ ਨਾਲ। ਨਾਲੋਂ ਨਾਲ ਉਹਨਾਂ ਨੂੰ ਜੇ ਡੀਜ਼ਲ ਮੁਹੱਈਆ ਕਰਾਉਣਾ, ਡੀਜ਼ਲ ਦੀ ਗੱਲ ਹੈ, ਜਾਂ ਉਹਨਾਂ ਨੂੰ ਕੈਸ਼ ਸੇਵਾ ਚਾਹੀਦੀ ਹੈ, ਕੋਈ ਸਮਾਨ ਲਿਆਉਣ ਲਈ ਕਿਸੇ ਵੀ ਤਰੀਕੇ ਦਾ, ਚਾਹੇ ਪਸ਼ੂਆਂ ਦਾ ਚਾਰਾ ਚਾਹੀਦਾ, ਨਾਲੋਂ ਨਾਲ ਉੱਥੇ ਪਹੁੰਚ ਕੇ ਉਹਨਾਂ ਨੂੰ ਉਹਨਾਂ ਦੀ ਜੋ ਮੰਗ ਹੈ ਉਹ ਪੂਰੀ ਕਰ ਰਹੇ ਨੇ। ਜਿਵੇਂ ਕਿ ਤੁਸੀਂ ਲਗਾਤਾਰ ਮੀਡੀਆ ਦੇ ਵਿੱਚ ਦੇਖ ਹੀ ਰਹੇ ਹੋ, ਸਾਰੇ ਪੰਜਾਬ ਦੇ ਵਿੱਚ ਉਹ ਕੱਲੀ ਕੱਲੀ ਜਗ੍ਹਾ ਜਾ ਰਹੇ ਨੇ। ਅੱਜ ਕੱਲ੍ਹ ਇੱਥੇ ਆਏ ਸੀ ਜਦੋਂ ਹਲਕਾ ਸ਼ੁਤਰਾਣਾ ਦੇ ਤੇ ਲਹਿਰੇ ਦੇ ਇੱਥੇ ਹੜ੍ਹ ਪ੍ਰਭਾਵਿਤ ਏਰੀਏ ਨੇ ਸਾਡੇ, ਜੋ ਸਾਨੂੰ ਘੱਗਰ ਦੀ ਹਰ ਸਾਲ ਬੜੀ ਵੱਡੀ ਮਾਰ ਪੈਂਦੀ ਹੈ। ਸਾਡੇ ਇੱਥੇ ਜੋ ਮਾਈਨਿੰਗ ਮਾਫੀਆ ਹੈ, ਜਿਹਨੇ ਦਿੱਲੀ ਕਟੜਾ ਹਾਈਵੇ ਬਣਾਇਆ, ਉਹਨੇ ਸਾਡੇ ਘੱਗਰ ਦੇ ਵਿੱਚ ਇਲੀਗਲ ਮਾਈਨਿੰਗ ਕਰਕੇ ਸਾਡੇ ਬੰਨ੍ਹ ਹੀ ਚੋਰੀ ਕਰ ਲਏ। ਸਰਕਾਰ ਸੁੱਤੀ ਰਹੀ, ਉਹਨਾਂ ਨੇ ਸਾਡੇ ਬੰਨ੍ਹ ਚੋਰੀ ਕਰ ਲਏ, ਬੰਨ੍ਹ ਕਮਜ਼ੋਰ ਕਰ ਦਿੱਤੇ ਅਤੇ ਬੰਨ੍ਹ ਕਮਜ਼ੋਰ ਹੋਣ ਤੋਂ ਬਾਅਦ ਹੁਣ ਉੱਥੇ ਹੜ੍ਹ ਦੀ ਬਹੁਤ ਵੱਡੀ ਸਮੱਸਿਆ ਬਣੀ ਹੋਈ ਹੈ। ਲੋਕ ਆਪਣੀ ਜੇਬ 'ਚੋਂ, ਆਪਣੇ ਖਰਚੇ 'ਚੋਂ, ਸੰਗਤ ਦੇ ਸਾਥ ਨਾਲ ਸਾਰੇ ਇਕੱਠੇ ਹੋ ਕੇ ਸਾਡੇ 40-50 ਪਿੰਡ ਜੋ ਘੱਗਰ ਦੇ ਨੇੜਲੇ ਨੇ, ਉਹ ਆਪਣੇ ਬੰਨਾਂ ਨੂੰ ਮਜ਼ਬੂਤ ਕਰ ਰਹੇ ਨੇ। ਸੋ ਸੁਖਬੀਰ ਸਿੰਘ ਬਾਦਲ ਨੇ ਕੱਲ੍ਹ ਇੱਥੇ ਨਗਦ 3 ਲੱਖ ਦੀ ਰਾਸ਼ੀ, ਜੋ ਵੀ ਡਿਮਾਂਡ ਹੋਈ ਕਿਸਾਨਾਂ ਵੱਲੋਂ, ਅਤੇ 9000 ਲੀਟਰ ਡੀਜ਼ਲ ਦੀ ਜੋ ਉਹਨਾਂ ਦੀ ਮੰਗ ਸੀ, ਨਾਲੋਂ ਨਾਲ ਪੂਰੀ ਕੀਤੀ। ਅੱਜ ਤੁਸੀਂ ਵੇਖ ਸਕਦੇ ਹੋ ਜਿੰਨੇ ਵੀ ਸਾਡੇ ਬੰਨ੍ਹ ਪੱਕੇ ਕਰਨ ਦੇ ਵਿੱਚ ਸਾਡੀ ਕਮੇਟੀ ਬਣਾ ਕੇ, ਸੰਘਰਸ਼ ਕਮੇਟੀ ਬਣਾ ਕੇ ਕਿਸਾਨ ਵੀਰ ਲੱਗੇ ਹੋਏ ਨੇ, ਉੱਥੇ ਜਿਹੜੇ ਉਹਨਾਂ ਦੇ ਅੱਗੋਂ ਟੀਮ ਬਣਾਈ ਗਈ ਕਿ ਤੁਸੀਂ ਤੇਲ ਲੈ ਕੇ ਆਓ, ਅੱਜ ਉੱਥੇ ਸਾਰੇ ਇੱਥੇ ਪਹੁੰਚੇ ਨੇ। 9000 ਲੀਟਰ ਡੀਜ਼ਲ ਜੋ ਕੱਲ੍ਹ ਸੁਖਬੀਰ ਸਿੰਘ ਬਾਦਲ ਵਾਅਦਾ ਕਰਕੇ ਗਏ ਸੀ, ਅੱਜ ਇਹਨਾਂ ਦੇ ਸਾਧਨਾਂ ਵਿੱਚ, ਇਹਨਾਂ ਦੀਆਂ ਡੀਜ਼ਲ ਟੈਂਕੀਆਂ ਦੇ ਵਿੱਚ ਭਰ ਕੇ ਸ਼ਾਮ ਤੱਕ ਇਹਨਾਂ ਕੋਲ ਪਹੁੰਚ ਜਾਵੇਗਾ।
ਦੇਖੋ, ਇੱਕ ਦੇਖਣ ਵਾਲੀ ਗੱਲ ਹੈ ਕਿਉਂਕਿ ਹਲਕੇ ਸ਼ੁਤਰਾਣੇ ਅੰਦਰ ਕਾਫੀ ਲੰਮੇ ਸਮੇਂ ਤੋਂ ਇਸ ਤਰ੍ਹਾਂ ਦਾ ਮਾਹੌਲ ਦੇਖਣ ਨੂੰ ਮਿਲਿਆ ਵੀ ਜਿਹੜਾ ਕਿ ਕਿਸਾਨਾਂ ਦੀ ਇਸ ਵਕਤ ਜਿਹੜੀ ਫਸਲ ਡੁੱਬਣ ਕਿਨਾਰੇ ਆਈ ਹੈ, ਔਰ ਸੁਖਬੀਰ ਸਿੰਘ ਬਾਦਲ ਜਦੋਂ ਪਹੁੰਚੇ ਸ਼ੁਤਰਾਣੇ ਘੱਗਰ ਮਾਰੂ ਏਰੀਏ ਦੇ ਵਿੱਚ, ਕਿਸਾਨ ਉਸ ਨਾਲ ਇਸ ਤਰ੍ਹਾਂ ਘਰ ਪਰਿਵਾਰ ਵਾਂਗੂ ਇਕੱਠੇ ਹੋ ਕੇ ਜੁੜੇ ਆ, ਜਦੋਂ ਕਿ ਉਹਨਾਂ ਨੇ ਵੀ ਸੁਖਬੀਰ ਬਾਦਲ ਨੇ ਵੀ ਪਿੱਛੇ ਹਟਣ ਦੀ ਕੋਸ਼ਿਸ਼ ਨਹੀਂ ਕੀਤੀ ਕਿ ਇੰਨਾ ਵੱਡੀ ਦਿਲ ਦਰਿਆਈ ਦਿਖਾਈ ਹੈ। ਜਿੱਥੇ ਤੇਲ ਦਿੱਤਾ ਹੈ ਉਹਨਾਂ ਦੀ ਸਹਾਇਤਾ ਵਾਸਤੇ ਉੱਥੇ ਰਾਸ਼ੀ ਵੀ ਦਿੱਤੀ ਗਈ ਹੈ 3 ਲੱਖ ਦੀ। ਔਰ ਅੱਜ ਜਿਹੜਾ ਕਿ ਇੱਥੋਂ ਡਰੰਮ ਨਾਲ ਦੀ ਨਾਲ ਹੀ ਜਿਹੜੇ ਢੋਲੀਆਂ ਭਰ ਕੇ ਜਾ ਰਹੀਆਂ ਨੇ, ਕੀ ਇਸ ਇਲਾਕੇ ਦੇ ਜਿਹੜੇ ਕਿਸਾਨ ਹੈ, ਸ਼ਾਇਦ ਹੋ ਸਕਦਾ ਜ਼ਿਆਦਾ ਪਾਣੀ ਨਾ ਆਵੇ, ਰੱਬ ਵੱਲੋਂ ਕੁਦਰਤੀ ਹੋ ਕਿਹੜੀ ਕੁਦਰਤ ਦੀ ਮਾਰ ਪੈਂਦੀ ਆ, ਪਰ ਕਿਸਾਨਾਂ ਦਾ ਉਹਨਾਂ ਵੱਲੋਂ ਇੱਕ ਅੱਗੇ ਹੋ ਕੇ ਹਮਦਰਦੀ ਵਟਾਉਣੀ ਬਹੁਤ ਵੱਡਾ ਦਰਿਆ ਦਿਲੀ ਹੈ। ਕੀ ਲੱਗਦਾ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਇਸ ਇਲਾਕੇ ਦੇ ਵਿੱਚ ਜੇਕਰ ਕੋਈ ਪਾਣੀ ਜ਼ਿਆਦਾ ਮਾਰ ਕਰਦਾ ਹੈ ਤਾਂ ਕਿਸ ਤਰ੍ਹਾਂ ਦੀ ਉਹਨਾਂ ਦੀ ਇਹਨਾਂ ਦੇ ਸਪੋਰਟ ਹੋਊ?
ਸਭ ਤੋਂ ਪਹਿਲਾਂ ਤਾਂ ਅਸੀਂ ਅਰਦਾਸ ਕਰਦੇ ਹਾਂ ਅਕਾਲ ਪੁਰਖ ਅੱਗੇ ਕਿ ਇਹੋ ਜਿਹੀ ਨੌਬਤ ਨਾ ਆਵੇ, ਸਾਡੇ ਕਿਸੇ ਵੀ ਕਿਸਾਨ ਵੀਰ ਦਾ, ਸਾਡੇ ਇਲਾਕੇ ਦੀ ਸੰਗਤ ਦਾ, ਕਿਸੇ ਦਾ ਵੀ ਨੁਕਸਾਨ ਨਾ ਹੋਵੇ, ਕਿਉਂਕਿ ਜੋ ਹੜ੍ਹ ਨੇ ਇਹ ਕਿਸਾਨਾਂ ਨੂੰ ਜਾਂ ਸਾਡੇ ਜਿੰਨੇ ਵੀ ਪਿੰਡਾਂ ਦੇ ਵਿੱਚ ਰਹਿਣ ਵਾਲੇ ਸਾਡੇ ਸੰਗਤ ਹੈ, ਉਹਨਾਂ ਨੂੰ ਬਹੁਤ ਪਿੱਛੇ ਲੈ ਜਾਂਦਾ। 2023 ਦੇ ਵਿੱਚ ਅਸੀਂ ਲੇਟੈਸਟ ਹੀ ਬਹੁਤ ਵੱਡੀ ਇਹਦੀ ਮਾਰ ਝੱਲ ਕੇ ਹਟੇ ਹਾਂ, ਪਰ ਸਰਕਾਰ ਨੇ ਉਹਦੇ ਚੋਂ ਕੁਝ ਨਹੀਂ ਸਿੱਖਿਆ, ਸਾਡੇ ਬੰਨ੍ਹ ਨਹੀਂ ਪੱਕੇ ਕਰਕੇ ਦਿੱਤੇ। ਅੱਜ ਫੇਰ ਸਾਨੂੰ ਇਹ ਸਾਡੇ ਬੰਨ੍ਹ ਖੁਦ ਪੱਕੇ ਕਰਨੇ ਪੈ ਰਹੇ ਨੇ, ਕਿਉਂਕਿ ਹਲਕਾ ਸਤਰਾਣਾ ਦੇ ਘੱਟੋ ਘੱਟ 60-70 ਪਿੰਡ ਤੇ ਅੱਗੇ ਹਲਕਾ ਲਹਿਰਾ ਦੇ ਬਹੁਤ ਸਾਰੇ ਪਿੰਡ ਘੱਗਰ ਦੀ ਮਾਰ ਹੇਠ ਆਉਂਦੇ ਨੇ। ਸੋ ਪਰ ਇਹ ਸਾਰੀਆਂ ਚੀਜ਼ਾਂ ਸਰਕਾਰ ਦੀ ਜ਼ਿੰਮੇਵਾਰੀ ਸੀ, ਸਰਕਾਰ ਆਪਣੀ ਜ਼ਿੰਮੇਵਾਰੀ ਤੋਂ ਭੱਜ ਚੁੱਕੀ ਹੈ। ਜਦੋਂ ਵੀ ਪੰਜਾਬ 'ਤੇ ਕੋਈ ਵਿਪਤਾ ਆਉਂਦੀ ਹੈ, ਸਾਡਾ ਮੁੱਖ ਮੰਤਰੀ ਬਿਮਾਰੀ ਦਾ ਬਹਾਨਾ ਲਾ ਕੇ ਹਸਪਤਾਲ ਦਾਖਲ ਹੋ ਜਾਂਦਾ ਕਿ ਮੈਨੂੰ ਜਵਾਬ ਨਾ ਦੇਣਾ ਪਵੇ, ਕਿਉਂਕਿ ਜੇ ਮੁਸੀਬਤ ਦੇ ਸਮੇਂ ਸਰਕਾਰ ਲੋਕਾਂ 'ਚ ਜਾਊਗੀ ਤੇ ਲੋਕਾਂ ਦੀਆਂ ਮੰਗਾਂ ਹੋਣਗੀਆਂ। ਸਰਕਾਰ ਆਪਣਾ, ਮੈਂ ਕਹਿੰਦਾ ਕਿ ਗਰਾਊਂਡ ਦੇ ਉੱਤੇ ਜੋ ਵੀ ਉਹਨਾਂ ਦਾ ਸਿਸਟਮ ਹੁੰਦਾ, ਬਿਲਕੁਲ ਉਹਦੇ ਉੱਤੇ ਫੇਲ ਹੋ ਚੁੱਕੀ ਹੈ। ਜੋ ਜ਼ਮੀਨੀ ਹਕੀਕਤ ਹੈ, ਨਾ ਸਰਕਾਰ ਨੂੰ ਪਤਾ ਹੈ, ਨਾ ਉਹਦੇ 'ਤੇ ਉਹ ਕੰਮ ਕਰ ਰਹੇ ਨੇ, ਨਾ ਕਿਸੇ ਸਮੱਸਿਆ ਦਾ ਹੱਲ ਕਰ ਰਹੇ ਨੇ। ਪਰ ਸਰਦਾਰ ਸੁਖਬੀਰ ਸਿੰਘ ਬਾਦਲ, ਜੋ ਪਹਿਲਾਂ ਵੀ ਲੋਕਾਂ ਦੇ ਲੀਡਰ ਮੰਨੇ ਜਾਂਦੇ ਨੇ, ਇਹਨਾਂ ਨੈਸ਼ਨਲ ਪਾਰਟੀਆਂ ਨੇ ਕਿ ਇੱਕ ਜੋ ਖੇਤਰੀ ਪਾਰਟੀ ਉਹਨੂੰ ਖਤਮ ਕੀਤਾ ਜਾਵੇ, ਬਹੁਤ ਵੱਡੇ ਲੈਵਲ 'ਤੇ ਕੂੜ ਪ੍ਰਚਾਰ ਕੀਤਾ, ਕਿਰਦਾਰ ਕੁਸ਼ੀਆਂ ਕੀਤੀਆਂ, ਕਿਤੇ ਨਾ ਕਿਤੇ ਉਹ ਕਾਮਯਾਬ ਹੋ ਗਏ, ਕਿਉਂਕਿ ਸਾਡੀ ਇੱਕ ਖੇਤਰੀ ਧਿਰ ਹੈ। ਸੋਸ਼ਲ ਮੀਡੀਆ ਦੀ ਵਰਤੋਂ ਅਸੀਂ ਸਿਰਫ ਉਸਾਰੂ ਢੰਗ ਨਾਲ ਕੀਤੀ ਹੈ, ਲੋਕਾਂ ਦੇ ਮਸਲੇ ਹੱਲ ਕਰਨ ਲਈ ਕੀਤੀ ਹੈ, ਪਰ ਦੂਜੇ ਨੂੰ ਬਦਨਾਮੀ ਕਰਕੇ ਆਪਣਾ ਰਾਜਨੀਤਿਕ ਗਰਾਊਂਡ ਤਿਆਰ ਕਰਨਾ, ਇਹ ਸ਼੍ਰੋਮਣੀ ਅਕਾਲੀ ਦਲ ਨੂੰ ਨਹੀਂ ਆਉਂਦਾ। ਸ਼੍ਰੋਮਣੀ ਅਕਾਲੀ ਦਲ ਦਾ ਕਿਰਦਾਰ ਹੈ ਕੰਮਾਂ ਨਾਲ ਲੋਕਾਂ ਦੀਆਂ ਸਮੱਸਿਆਵਾਂ ਹੱਲ ਕਰਕੇ ਆਪਣੀ ਸਿਆਸਤ ਦਾ ਗਰਾਊਂਡ ਤਿਆਰ ਕਰਦੀ ਹੈ।
ਕੀ ਲੱਗਦਾ ਤੁਹਾਨੂੰ, ਇੱਕ ਤੁਹਾਨੂੰ ਹਟ ਕੇ ਕੁਐਸਚਨ ਕਰੂੰਗਾ ਮੈਂ, ਜਿਸ ਤਰ੍ਹਾਂ ਇਸ ਵਕਤ ਦੇ ਹਾਲਾਤ ਨੇ, ਕਿਉਂਕਿ ਪ੍ਰਸ਼ਾਸਨ ਵੱਲੋਂ ਵੀ ਜਾਂ ਪੁਲਿਸ ਪ੍ਰਸ਼ਾਸਨ ਵੀ ਜਿਸ ਤਰ੍ਹਾਂ ਦੇ ਇਸ ਵਕਤ ਕਦਮ ਚੁੱਕੇ ਹੋਏ ਆ, ਕੀ ਆਮ ਆਦਮੀ ਪਾਰਟੀ ਸਰਕਾਰ ਨੇ ਕੋਈ ਸੋਚ ਕੇ ਉਸ ਵਕਤ ਜਿਹੜੀ ਕਿ ਲੋਕਾਂ ਨੇ ਵੋਟ ਇਹਨਾਂ ਨੂੰ ਇੱਕਦਮ ਉਲਾਰੂ ਕੀਤਾ ਔਰ ਵੱਡੀ ਤਾਦਾਦ ਦੇ ਵਿੱਚ ਜਿਹੜੇ ਵਿਧਾਇਕ ਸੀਗੇ ਜਿਤਾ ਕੇ ਉਹਨਾਂ ਨੂੰ ਕੁਰਸੀਆਂ ਤੇ ਬਿਠਾਇਆ, ਪਰ ਅੱਜ ਦੇ ਹਾਲਾਤ ਤੁਸੀਂ ਦੱਸੋ ਕਿਸ ਕਦਰ ਪਹੁੰਚ ਰਹੇ ਨੇ?
ਦੇਖੋ, 92 MLA ਜਿਤਾਉਣਾ ਇੱਕ ਨਵੀਂ ਪਾਰਟੀ ਨੂੰ ਬੜਾ ਵੱਡਾ ਫਤਵਾ ਸੀ। ਪੰਜਾਬ ਦੇ ਲੋਕਾਂ ਨੇ ਬਹੁਤ ਵੱਡਾ ਵਿਸ਼ਵਾਸ ਕੀਤਾ। ਦੇਖੋ, ਇੱਕ ਹੁੰਦਾ ਕਿ ਲੋਕਾਂ ਦੇ ਵਿੱਚ ਰਹਿ ਕੇ ਲੋਕਾਂ ਦੀ ਗੱਲ ਸੁਣਨੀ, ਉਹਨਾਂ ਦੀ ਸਮੱਸਿਆਵਾਂ ਦਾ ਹੱਲ ਕਰਨਾ, ਪਰ ਇਸ ਸਰਕਾਰ ਨੇ ਨਾ ਲੋਕਾਂ ਦੀ ਸਮੱਸਿਆ ਵੱਲ ਗੌਰ ਕੀਤੀ, ਜਿੱਡੀ ਵੱਡੀ ਫਤਵਾ ਦਿੱਤਾ ਸੀ। ਸਿਰਫ ਤੇ ਸਿਰਫ ਇਹਨਾਂ ਦਾ ਕੁਰਸੀ ਬਚਾਉਣ ਤੇ ਪੈਸੇ ਇਕੱਠੇ ਕਰਨ ਤੇ ਇੱਥੇ ਹੀ ਧਿਆਨ, ਇਹਨਾਂ ਦੀ ਸਿਆਸਤ ਇੱਥੇ ਹੀ ਘੁੰਮ ਰਹੀ ਹੈ। ਅੰਦਰ ਖਾਤੀ ਇਹਨਾਂ ਦਾ ਬਹੁਤ, ਆਪਾਂ ਪਿਛਲੇ ਦਿਨਾਂ ਦੇ ਵਿੱਚ ਦੇਖਿਆ ਇੱਕ ਐਪੀਸੋਡ, ਕਿੰਨਾ ਇਹਨਾਂ ਦੇ ਅੰਦਰ ਖਲਾਅ ਇੱਕ MLA ਨੇ ਜੋ ਉਜਾਗਰ ਕੀਤਾ ਕਿ ਅੰਦਰੋਂ ਇਹ ਪਾਰਟੀ ਤੇ ਸਰਕਾਰ ਕਿੰਨੀ ਖੋਖਲੀ ਹੈ, ਜੋ ਲੋਕਾਂ ਦੇ ਕੰਮ ਨੂੰ ਨਹੀਂ ਤਰਜੀਹ ਦਿੰਦੀ, ਸਿਰਫ ਆਪਣੀ ਕੁਰਸੀ ਤੇ ਆਪਣੀਆਂ ਜੇਬਾਂ ਭਰਨ ਤੇ ਆਪਣੇ ਦਿੱਲੀ ਵਾਲੇ ਆਕਾਵਾਂ ਨੂੰ ਖੁਸ਼ ਕਰਨ ਨੂੰ ਤਰਜੀਹ ਦਿੰਦੀ ਹੈ। ਸੋ ਇਸ ਸਰਕਾਰ ਤੋਂ ਪੰਜਾਬੀ ਉਮੀਦ ਮੁਕਾ ਚੁੱਕੇ ਨੇ। ਤਾਂ ਹੀ ਤੁਸੀਂ ਕੱਲ੍ਹ ਵੇਖਿਆ, ਤੁਸੀਂ ਗੱਲ ਕੀਤੀ ਨਾ ਕਿ ਸੰਗਤ ਨੇ ਇੰਨਾ ਪਿਆਰ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਤਾਂ ਦਿੱਤਾ ਕਿਉਂਕਿ ਸ੍ਰੋਮਣੀ ਅਕਾਲੀ ਦਲ ਦੀ ਸਰਕਾਰ ਦੌਰਾਨ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਰਹਿਨੁਮਾਈ ਹੇਠ, ਸਰਦਾਰ ਸੁਖਬੀਰ ਸਿੰਘ ਬਾਦਲ ਦੀ ਵਿਜ਼ਨਰੀ ਸੋਚ ਕਰਕੇ ਜੋ ਪੰਜਾਬ ਦੇ ਕੰਮ ਹੋਏ ਸੀ, ਲੋਕ ਉਹਨੂੰ ਯਾਦ ਕਰ ਰਹੇ ਨੇ। ਇਹ ਸਮੱਸਿਆਵਾਂ ਦਾ ਹੱਲ ਜੋ ਹੜ੍ਹ ਨੇ ਜਾਂ ਬਾਰਿਸ਼ ਨਾਲ ਨੁਕਸਾਨ ਹੋਣ ਵਾਲੇ ਨੇ, ਇਹ ਸ੍ਰੋਮਣੀ ਅਕਾਲੀ ਦਲ ਦੀ ਸਰਕਾਰ 4-5 ਮਹੀਨੇ ਪਹਿਲਾਂ ਮੌਨਸੂਨ ਆਉਣ ਤੋਂ ਇਹਦੇ 'ਤੇ ਗੌਰ ਕਰਦੀ ਸੀ। ਡਰੇਨੇਜ ਦੀ ਜੋ ਮਹਿਕਮਾ ਉਹਦੀ ਮੀਟਿੰਗਾਂ ਲੈਂਦੀ ਸੀ।
ਕੀ ਲੱਗਦਾ ਡਰੇਨ ਵਿਭਾਗ ਵੱਲੋਂ ਵੀ ਕੋਈ ਵੱਡੀ ਘਪਲੇਬਾਜ਼ੀ ਲੱਗਦੀ ਆ? ਕਿਉਂਕਿ ਜਿਹੜੇ ਇਹਦੇ ਵਿੱਚ ਘੱਗਰ ਦਰਿਆ ਦੇ ਵਿੱਚ ਦਰਖਤ ਖੜ੍ਹੇ ਆ ਵੱਡੇ ਵੱਡੇ, ਬੂਟੀ ਖੜ੍ਹੀ ਆ ਵੱਡੀ ਵੱਡੀ, ਉਹਦਾ ਪਾਣੀ ਵੀ ਕਿਉਂਕਿ ਨਿਕਲਣ ਤੋਂ ਉਹਦੇ ਨਾਲ ਕਾਫੀ ਜ਼ਿਆਦਾ ਸਮੱਸਿਆ ਹੁੰਦੀ ਆ, ਕਿਉਂਕਿ ਲੈਵਲ ਉਹਦਾ ਵੱਧ ਜਾਂਦਾ ਹੈ। ਇਸ ਕਰਕੇ ਪਾਣੀ ਨਿਕਲਣ ਦੀ ਵੀ ਬੜੀ ਵੱਡੀ ਸਮੱਸਿਆ ਹੈ, ਕਿਉਂਕਿ ਡਰੇਨ ਵਿਭਾਗ ਵੀ, ਕਿਉਂਕਿ ਮਹਿਕਮੇ ਕਿੱਥੇ ਸੁੱਤੇ ਪਏ ਨੇ ਜਿਹੜੇ ਕਿ ਕਾਗਜ਼ਾਂ ਦੇ ਵਿੱਚ ਕਾਰਵਾਈ ਕਰਦੇ ਆ, ਔਰ ਇੱਥੇ ਗਰਾਊਂਡ ਲੈਵਲ 'ਤੇ ਕੀ ਹਾਲਾਤ ਨੇ?
ਦੇਖੋ, ਡਰੇਨੇਜ ਦੇ ਮੁੱਖ ਮੰਤਰੀ ਨੇ ਸਾਡਾ ਗੁਆਂਢੀ ਹਲਕਾ, ਉਹ ਵੀ ਬੜੀ ਵੱਡੀ ਹੜ੍ਹ ਦੀ ਮਾਰ ਥੱਲੇ ਆਉਂਦਾ, ਘੱਗਰ ਦੀ ਸਮੱਸਿਆ ਉੱਥੇ ਵੀ ਹੈ। ਉਹਨਾਂ ਨੇ ਪ੍ਰੈਸ ਕਾਨਫਰੰਸ ਕਰਕੇ ਕਿਹਾ ਕਿ 276 ਕਰੋੜ ਰੁਪਏ ਡਰੇਨਾਂ ਦੀ ਸਫਾਈ ਲਈ, ਬੰਨਾਂ ਨੂੰ ਪੱਕੇ ਕਰਨ ਲਈ ਦਰਿਆਵਾਂ ਦੇ ਲਾਏ ਗਏ ਨੇ। ਪਰ ਜੇ ਉਹ ਲਾਏ ਹੁੰਦੇ ਅੱਜ ਤਾਂ ਇਹ ਜਿਹੜੀ ਸਮੱਸਿਆ ਵਾ ਐਡੀ ਵੱਡੀ ਹੈ ਹੜ੍ਹ ਦੀ। ਦੇਖੋ, ਮੀਟੀਰੀਓਲੋਜੀਕਲ ਡਿਪਾਰਟਮੈਂਟ ਬਹੁਤ ਵੱਡਾ, ਵੈਦਰ ਵਾਲਿਆਂ ਨੂੰ ਅਸੀਂ ਬਹੁਤ ਵੱਡੀਆਂ ਤਨਖਾਹਾਂ ਦਿੰਦੀ ਹੈ ਸਰਕਾਰ। ਉਹਨਾਂ ਨੇ ਪਹਿਲਾਂ ਚੇਤਾਵਨੀ ਦਿੱਤੀ ਕਿ ਬਾਰਿਸ਼ ਵੱਧ ਹੈ, 30-40% ਐਤਕੀ ਬਾਰਿਸ਼ ਵੱਧ ਹੈ, ਤਾਂ ਵੀ ਇਹ ਸਰਕਾਰ ਸੁੱਤੀ ਰਹੀ। ਜੋ ਇਹਨਾਂ ਦੀ ਨੈਤਿਕ ਜ਼ਿੰਮੇਵਾਰੀ ਸੀ ਇਹ ਬੰਨਾਂ ਨੂੰ ਪੱਕੇ ਕਰਨਾ, ਕਿਉਂਕਿ 2023 ਦੇ ਵਿੱਚ ਤਾਂ ਐਡਾ ਵੱਡਾ ਹੜ੍ਹ ਆਇਆ ਅਤੇ ਇਹਨਾਂ ਨੂੰ ਲੋਕਾਂ ਦੀ ਫਿਕਰ ਹੀ ਨਹੀਂ। ਇਹ ਤਾਂ ਦਿੱਲੀ ਵਾਲਿਆਂ ਨੂੰ ਖੁਸ਼ ਕਰਨ ਤੱਕ ਹੀ ਸੀਮਿਤ ਰਹਿ ਗਏ ਨੇ, ਇਹਨਾਂ ਨੂੰ ਲੋਕਾਂ ਦੀ ਕੋਈ ਫਿਕਰ ਨਹੀਂ। ਇਹਨਾਂ ਨੇ 2023 ਤੋਂ ਕੋਈ ਲੈਸਨ ਨਾ ਲੈਂਦੇ ਹੋਏ ਅੱਜ ਫੇਰ ਪੰਜਾਬ ਦੇ ਲੋਕਾਂ ਨੂੰ ਇਸ ਹੜ੍ਹ ਦੇ ਅੱਗੇ ਮਰਨ ਲਈ ਛੱਡ ਦਿੱਤਾ। ਦੇਖੋ, ਹੋ ਸਕਦਾ ਇਹ ਜਿਹੜਾ 276 ਕਰੋੜ ਬੰਨਾਂ ਜਾਂ ਡਰੇਨਾਂ ਦੀ ਸਫਾਈ ਲਈ ਆਇਆ, ਦੇਖੋ ਇਹਦੀ ਪੜਤਾਲ ਹੋਣੀ ਚਾਹੀਦੀ ਹੈ। ਇਹ ਬਹੁਤ ਵੱਡੇ ਲੈਵਲ ਦਾ ਘਪਲਾ, ਕਿਉਂਕਿ ਕੋਈ ਵੀ ਡਰੇਨ ਨਹੀਂ ਪੱਕੀ ਹੋਈ, ਕੋਈ ਬੰਨ ਨਹੀਂ ਪੱਕਾ ਹੋਇਆ।
ਪੰਜਾਬ ਅੰਦਰ ਸਾਰੇ ਹੀ ਮਹਿਕਮੇ ਕਰੈਪਟ ਦਿਖਾਈ ਦੇ ਰਹੇ ਨੇ, ਕਿਉਂਕਿ ਇਸ ਤਰ੍ਹਾਂ ਦੇ ਜਿਹੜੇ ਕਿ ਘਪਲੇਬਾਜ਼ੀ ਹੋਈ ਆ ਉਸ ਦੀ ਪੂਰੀ ਵੱਡੀ ਪੱਧਰ 'ਤੇ ਇਹਨਾਂ ਕਿਹਾ ਜਾਂਚ ਹੋਣੀ ਚਾਹੀਦੀ ਆ। ਇਸ ਵਕਤ ਜਿਹੜੇ ਕਿ ਪਟਿਆਲਾ ਜ਼ਿਲ੍ਹਾ ਦੇ ਪ੍ਰਧਾਨ ਨੇ ਇਹ ਸ੍ਰੋਮਣੀ ਅਕਾਲੀ ਦਲ ਦੇ ਜਗਮੀਤ ਸਿੰਘ ਹਰਿਆਊ, ਇਹਨਾਂ ਵੱਲੋਂ ਅੱਜ ਜਿਹੜੇ ਕਿ ਟਰੈਕਟਰਾਂ ਟਰਾਲੀਆਂ ਦੇ ਵਿੱਚ, ਟਰੈਕਟਰਾਂ ਦੇ ਵਿੱਚ ਜਿਹੜੇ ਕਿ ਲੱਗੇ ਹੋਏ ਆ ਵੱਡੇ ਵੱਡੇ ਇਹਨਾਂ ਕੋਲ, ਜਿਹਦੇ ਵਿੱਚ ਕਿ 9000 ਲੀਟਰ ਤੇਲ ਇੱਥੋਂ ਪਹੁੰਚ ਰਿਹਾ ਹੈ ਉੱਥੇ ਜਿਹੜੇ ਕਿ ਬੰਨ੍ਹ ਦੇ ਉੱਤੇ ਬੰਨ੍ਹਣ ਵਾਸਤੇ ਕਿਸਾਨਾਂ ਵਾਸਤੇ ਵੱਡੀ ਹਮਦਰਦੀ ਦਿਖਾਈ ਜਾ ਰਹੀ ਹੈ। ਕੱਲ੍ਹ ਸੁਖਬੀਰ ਸਿੰਘ ਬਾਦਲ ਵੱਲੋਂ ਐਲਾਨ ਕੀਤਾ ਗਿਆ ਸੀ ਪੰਜਾਬ ਪ੍ਰਧਾਨ ਵੱਲੋਂ, ਔਰ ਅੱਜ ਹੀ ਇਹਨਾਂ ਨੇ ਸ਼ੁਰੂਆਤ ਕਰ ਦਿੱਤੀ ਆ। ਵੱਡੀ ਕਤਾਰਾਂ ਦੇ ਵਿੱਚ ਲੱਗੇ ਹੋਏ ਨੇ ਇੱਥੇ ਟਰੈਕਟਰਾਂ ਦੇ ਪਿੱਛੇ ਲੱਗੇ ਹੋਏ ਜਿਹੜੇ ਇਹਨਾਂ ਦੇ ਟੈਂਕਰ ਨੇ, ਟੈਂਕਰਾਂ ਦੇ ਵਿੱਚ ਭਰ ਕੇ ਇਹ ਜਾਊਗਾ ਇਸ ਵਕਤ ਉੱਥੇ ਬੰਨ੍ਹ ਦੇ ਉੱਤੇ। ਔਰ ਹਾਂਜੀ, ਕੀ ਕਹਿਣਾ ਚਾਹੋਗੇ ਤੁਸੀਂ? ਤੁਸੀਂ ਇੱਥੇ ਨਾਲ ਅੱਜ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਅਸੀਂ ਤਾਂ ਜਗਮੀਤ ਸਿੰਘ ਰਿਆਊ ਦਾ ਪਟਿਆਲਾ ਜ਼ਿਲ੍ਹਾ ਤੋਂ ਪ੍ਰਧਾਨ ਨੇ ਸ਼੍ਰੋਮਣੀ ਅਕਾਲੀ ਦਲ ਦੇ। ਸੁਖਬੀਰ ਸਿੰਘ ਬਾਦਲ ਜੀ ਦੇ ਆਉਣ ਤੋਂ ਪਹਿਲਾਂ ਹੀ ਇਹ 5-7 ਹਜ਼ਾਰ ਲੀਟਰ ਡੀਜ਼ਲ ਦੀ ਸੇਵਾ ਪਹਿਲਾਂ ਹੀ ਕਰ ਚੁੱਕੇ ਸਨ।
ਸਾਨੂੰ ਆਪ ਘੱਗਰੋਂ ਪਾਰ ਇਹ ਜਾ ਕੇ 1000 ਲੀਟਰ ਤੇਲ ਦੀ ਸੇਵਾ ਕਰਕੇ ਆਏ ਉਸ ਪੁਲ ਤੇ, ਜਿੱਥੇ ਕੱਲ੍ਹ ਸੁਖਬੀਰ ਸਿੰਘ ਬਾਦਲ ਜੀ ਨੇ 9000 ਲੀਟਰ ਤੇਲ ਦਿੱਤਾ ਸੀ। ਉਸ ਤੋਂ ਪਹਿਲਾਂ 1000 ਲੀਟਰ ਦੇ ਚੁੱਕੇ ਨੇ ਆਪਣੇ ਵੱਲੋਂ। ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਕਾਫੀ ਕਾਫੀ ਸਮੇਂ ਤੋਂ ਤੁਹਾਡੇ ਨਾਲ ਜੁੜੇ ਹੋਏ ਆ, ਕਿਉਂਕਿ ਸ੍ਰੋਮਣੀ ਅਕਾਲੀ ਦਲ ਤੋਂ ਬਿਨਾਂ ਜਿਹੜੀ ਕਿ ਪੰਜਾਬ ਸਰਕਾਰ ਦੇ ਵੱਡੇ ਵੱਡੇ ਵਾਅਦੇ ਸੀ, ਕੀ ਲੱਗਦਾ ਤੁਹਾਨੂੰ ਇਸ ਵਕਤ ਦੇ ਉਹ?
ਸਰਕਾਰ ਦੇ ਵਾਅਦੇ ਜੀ ਤੁਹਾਡੇ ਸਾਹਮਣੇ ਨੇ, ਸਾਰੇ ਖੋਖਲੇ ਸਾਬਤ ਹੋਏ ਨੇ। ਆਖਰ ਜਿਹੜੀ ਪੰਜਾਬੀਆਂ ਦੀ ਪਾਰਟੀ ਹੈ, ਮਾਂ ਪਾਰਟੀ ਹੈ, ਉਸੇ ਨੇ ਹੀ ਅੱਜ ਆ ਕੇ ਸਾਰੇ ਕਿਸਾਨਾਂ ਦੀ ਇਸ ਜਗਤ ਤੇ ਆ ਕੇ ਬਾਂਹ ਫੜੀ ਹੈ। ਤੇ ਸਾਨੂੰ ਅੱਗੋਂ ਵੀ ਉਹ ਕੱਲ੍ਹ ਉੱਥੇ ਪੁਲ ਦੇ ਉੱਤੇ ਖੜ੍ਹ ਕੇ ਵਿਸ਼ਵਾਸ ਦਵਾ ਕੇ ਗਏ ਨੇ ਵੀ ਆਉਣ ਵਾਲੇ ਸਮੇਂ 'ਚ ਵੀ ਤੁਹਾਨੂੰ ਇਹ ਜਦੋਂ ਘੱਗਰ ਥੱਲੇ ਲੇਵਲ ਤੇ ਨੀਚੇ ਹੋ ਜਾਵੇ ਤੇ ਸਾਨੂੰ ਆ ਕੇ ਮਿਲੋ ਜਾਂ ਫੋਨ ਕਰਿਆ ਜੇ। ਅਸੀਂ ਬਠਿੰਡੇ ਤੋਂ, ਮਾਨਸੇ ਤੋਂ, ਜਿੱਥੇ ਨਹੀਂ ਹੜ੍ਹ ਆਏ ਗਏ, ਉੱਥੋਂ ਅਸੀਂ ਆਪਦੀਆਂ ਮਸ਼ੀਨਾਂ ਜਿਹੜੀਆਂ ਮਿੱਟੀ ਵਾਲੀਆਂ ਨੇ ਪਾਉਣ, ਜੇਸੀਬੀਆਂ ਮਸ਼ੀਨਾਂ, ਟਰੈਕਟਰ ਵੀ ਸਾਡੇ ਆਉਣਗੇ, ਟਿੱਪਰ ਵੀ ਸਾਡੇ ਆਉਣਗੇ, ਵੀ ਤੁਸੀਂ ਇਸ਼ਾਰਾ ਕਰਨਾ ਵੀ ਇੱਥੇ ਮਿੱਟੀ ਪਾ ਦਿਓ, ਖੜ੍ਹ ਕੇ ਮਿੱਟੀ ਪਵਾਏ ਜੇ। ਡੀਜ਼ਲ ਵੀ ਸਾਡਾ ਹੋਏਗਾ, ਟਰੈਕਟਰ ਵੀ ਸਾਡੇ ਹੋਣਗੇ ਔਰ ਮਸ਼ੀਨਾਂ ਵੀ ਸਾਡੀਆਂ ਹੋਣਗੀਆਂ। ਅਸੀਂ ਇਸੇ ਕਰਕੇ ਹੀ ਸ੍ਰੋਮਣੀ ਅਕਾਲੀ ਦਲ ਪਾਰਟੀ ਦਾ, ਸੁਖਬੀਰ ਸਿੰਘ ਬਾਦਲ ਜੀ ਦਾ ਇੱਥੇ ਆਉਣ ਤੇ ਕੱਲ੍ਹ ਧੰਨਵਾਦ ਵੀ ਕਰਦੇ ਹਾਂ। ਅੱਜ ਵੀ ਤੁਹਾਡੇ ਮਾਧਿਅਮ ਨਾਲ ਉਹਨਾਂ ਦਾ ਇੱਥੇ ਆਉਣ ਤੇ ਬਹੁਤ ਵੱਡੀ ਜਿਹੜੀ ਅੱਜ ਇਹਨਾਂ ਨੇ ਸੇਵਾ ਕੀਤੀ ਏ, ਇਹ ਤਾਂ ਕਿਸੇ ਨੇ ਅੱਜ ਤੱਕ ਬਾਂਹ ਫੜੀ ਨਹੀਂ ਸੀ। ਇਹ ਪਹਿਲੀ ਵਾਰ ਹੋਇਆ ਜੋ ਸੁਖਬੀਰ ਸਿੰਘ ਬਾਦਲ ਨੇ। ਸਰਕਾਰਾਂ ਤੇ ਸੁੱਤੀਆਂ ਪਈਆਂ ਨੇ। ਜੇ ਕਾਂਗਰਸ ਹੈ, ਉਹ ਵੀ ਗਰਾਊਂਡ ਲੈਵਲ ਤੇ ਜਿੰਨੀ ਕੁ ਚੱਲ ਰਹੀ ਉਹ ਤੁਹਾਨੂੰ ਪਤਾ ਹੀ ਹੈ ਸਭ। ਅੱਜ ਜੇ ਲੋਕਾਂ ਦੇ ਵਿੱਚ ਵਿਚਰ ਰਹੇ ਨੇ ਤੇ ਆਖਰ ਸੁਖਬੀਰ ਸਿੰਘ ਬਾਦਲ ਹੀ ਵਿਚਰ ਰਹੇ ਨੇ। ਇਹ ਜਿਹੜਾ ਬੰਨ੍ਹ ਹੈ ਸਾਡਾ ਘੱਗਰੋਂ ਪਾਰ 20-25 ਕਿਲੋਮੀਟਰ ਦੀ ਇਹਦੀ ਬਣਦੀ ਹੈ ਰੇਂਜ, ਹਰਿਆਣੇ ਦੇ ਬਾਰਡਰ ਤੋਂ ਤੇ ਖਨੌਰੀ ਸੈਂਫਲ ਤੱਕ। ਇਹਦੇ ਵਿੱਚ ਸੰਗਰੂਰ ਦਾ ਜ਼ਿਲ੍ਹਾ ਵੀ ਆ ਜਾਂਦਾ। ਇਹ ਵੀ 1998 ਦੇ ਵਿੱਚ ਬਾਦਲ ਸਿੰਘ, ਪ੍ਰਕਾਸ਼ ਸਿੰਘ ਬਾਦਲ ਸੀ ਸਰਕਾਰ ਸੀ, ਉਸ ਨੇ ਹੀ ਇਸ ਤੇ ਮਿੱਟੀ ਪਾਈ ਸੀ। ਉਸ ਤੋਂ ਬਾਅਦ ਇਸ ਤੇ ਅੱਜ ਤੱਕ ਕੋਈ ਮਿੱਟੀ ਨਹੀਂ ਪਾਈ ਗਈ ਤੇ ਹੁਣ ਵੀ ਉਹ ਸਾਨੂੰ ਇਹ ਵਿਸ਼ਵਾਸ ਦੇ ਕੇ ਗਏ ਨੇ ਵੀ ਅਸੀਂ ਇਸ ਨੂੰ ਤਗੜਾ ਕਰਾਂਗੇ ਸਾਡੇ ਨਾਲ। ਅਸੀਂ ਉਹਨਾਂ ਦੇ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਇਹਨਾਂ ਦਾ, ਜਗਮੀਤ ਸਿੰਘ ਰਿਆਊ ਜੀ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਔਰ ਸੁਖਬੀਰ ਸਿੰਘ ਬਾਦਲ ਜੀ ਦਾ ਵੀ, ਸਾਰੀ ਸੰਗਤ ਵੱਲੋਂ ਹਲਕਾ ਇੰਚਾਰਜ ਬਾਬੂ ਕਬੀਰ ਦਾਸ ਜੀ ਦਾ ਬਹੁਤ ਬਹੁਤ ਧੰਨਵਾਦ ਹੈ, ਜਿਹੜੇ ਕੱਲ੍ਹ ਵੀ ਸਾਡੇ ਨਾਲ, ਅੱਜ ਵੀ ਉਹਨਾਂ ਪਹੁੰਚਣਾ ਸੀ, ਕੁਛ ਮੌਸਮ ਖਰਾਬ ਕਰਕੇ ਜਾਂ ਹੋਰ ਸਾਡਾ ਮਾਰ ਚਾਰ ਚੁਫੇਰੇ ਚੱਲ ਰਹੇ ਨੇ, ਉੱਧਰ ਡਿਊਟੀਆਂ ਸੀ ਉਹਨਾਂ ਦੀਆਂ।
ਇਹ ਸਨ ਜਿਹੜੇ ਕਿ ਕਿਸਾਨ ਜਥੇਬੰਦੀ ਵੱਲੋਂ ਕਿਸਾਨ ਸੀ ਉੱਥੋਂ ਦੇ, ਜਿਹੜੇ ਕਿ ਘੱਗਰ ਮਾਰੂ ਏਰੀਏ ਦੇ ਕਿਸਾਨ ਹੈ। ਇਹਨਾਂ ਵੱਲੋਂ ਵੀ ਇੱਕ ਬਹੁਤ ਵੱਡੇ ਸੁਖਬੀਰ ਸਿੰਘ ਬਾਦਲ ਦੇ ਜਿਹੜੇ ਕਿ ਦਰਿਆ ਦਿਲੀ ਦਿਖਾਈ ਗਈ ਆ, ਉਹਨਾਂ ਦਾ ਧੰਨਵਾਦ ਕੀਤਾ ਗਿਆ ਹੈ। ਔਰ ਦੇਖਣ ਵਾਲੀ ਗੱਲ ਹੈ ਕਿ ਜਿਸ ਤਰ੍ਹਾਂ ਸ੍ਰੋਮਣੀ ਅਕਾਲੀ ਦਲ ਨੇ ਇਸ ਵਕਤ ਜਿਹੜੇ ਹਲਕੇ ਦੇ ਕਿਸਾਨਾਂ ਦੀ ਬਾਂਹ ਫੜੀ ਆ, ਉਹ ਇੱਕ ਬਹੁਤ ਸ਼ਲਾਘਾਯੋਗ ਕਦਮ ਹੈ, ਕਿਉਂਕਿ ਜਦੋਂ ਹੜ੍ਹ ਮਾਰੂ ਏਰੀਏ ਦੇ ਵਿੱਚ ਕੋਈ ਇਸ ਤਰ੍ਹਾਂ ਦਾ ਸਹਾਇਤਾ ਜਾਂ ਕਿਸ ਤਰ੍ਹਾਂ ਦੀ ਅੱਗੇ ਆ ਕੇ ਬਾਂਹ ਫੜਦਾ ਹੈ ਕਿਸਾਨਾਂ ਦੀ, ਤਾਂ ਉਹਨਾਂ ਵਾਸਤੇ ਇੱਕ ਉਹ ਬਹੁਤ ਸ਼ਲਾਘਾਯੋਗ ਕਦਮ ਹੁੰਦਾ ਹੈ। ਇਹਨਾਂ ਵੱਲੋਂ ਵੀ ਇਸ ਵਕਤ ਧੰਨਵਾਦ ਕੀਤਾ ਗਿਆ ਹੈ। ਹੁਣ ਦੇਖਣਾ ਹੋਵੇਗਾ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਕਿ ਕਿਸਾਨਾਂ ਦੇ ਫਸਲਾਂ ਨੇ ਜਿਹੜੀਆਂ ਪਾਣੀ ਘੱਗਰ ਦਾ ਕਿਸ ਕਦਰ।